ਨਮਸਕਾਰ ਦੋਸਤੋ, ਮੈਂ ਹਾਂ ਅਸ਼ੋਕ ਤੇ ਤੁਸੀਂ ਦੇਖ ਰਹੇ ਹੋ Pathankot Media। ਦੋਸਤੋ, ਇਸ ਵੇਲੇ ਅਸੀਂ ਖੜੇ ਹਾਂ ਪਠਾਨਕੋਟ ਅੰਮ੍ਰਿਤਸਰ ਨੈਸ਼ਨਲ ਹਾਈਵੇ ਤੇ ਅ, ਸਰਨੇ ਦੇ ਕੋਲ। ਤੁਸੀਂ ਦੇਖ ਸਕਦੇ ਹੋ ਪਠਾਨਕੋਟ ਵਿੱਚ ਪਿਛਲੇ ਕੁਝ ਦਿਨਾਂ ਤੋਂ ਜਿਹੜਾ ਕਾਫੀ ਸਰਦੀ ਜਿਹੜੀ ਪੈ ਰਹੀ ਹੈ। ਤੁਹਾਨੂੰ ਤਸਵੀਰਾਂ ਦਿਖਾਵਾਂਗੇ। ਪਿੱਛੇ ਦੇਖ ਸਕਦੇ ਹੋ ਰੋਡ ਹੈਗਾ, ਇਸ ਰੋਡ ਤੇ ਦੇਖ ਸਕਦੇ ਹੋ ਧੁੰਦ ਕਾਫੀ ਪਈ ਹੋਈ ਹੈ, ਦੂਰ ਦੂਰ ਤੱਕ ਜਿਹੜੇ ਆ ਅ, ਵਾਹਨ ਨਜ਼ਰ ਨਹੀਂ ਆਉਂਦੇ। ਦੂਸਰੇ ਪਾਸੇ ਦੀਆਂ ਤਸਵੀਰਾਂ ਦਿਖਾਵਾਂਗੇ। ਇੱਧਰ ਵੀ ਤੁਸੀਂ ਦੇਖ ਸਕਦੇ ਹੋ, ਦੂਸਰੀ ਸਾਈਡ ਇੱਧਰ ਵੀ ਤਸਵੀਰਾਂ ਦੇਖ ਸਕਦੇ ਹੋ ਵੀ ਕਿਤੇ ਵੀ ਦੂਰ ਦੂਰ ਤੱਕ ਜਿਹੜੇ ਵਾਹਨ ਨਜ਼ਰ ਨਹੀਂ ਆਉਂਦੇ, ਲਾਈਟਾਂ ਜਗਾ ਕੇ ਆ ਰਹੇ ਨੇ। ਲੇਕਿਨ ਕੁਝ ਵਾਹਨ ਇਦਾਂ ਦੇ ਹੈਗੇ ਨੇ ਜਿਹੜੇ ਵਾਹਨ ਅ, ਲਾਈਟਾਂ ਨਹੀਂ ਜਗਾ ਕੇ ਚੱਲਦੇ, ਜਿਸ ਨਾਲ ਜਿਹੜਾ ਆ ਅ, ਹਾਦਸੇ ਹੋਣ ਦਾ ਖਤਰਾ ਰਹਿੰਦਾ। ਤੁਸੀਂ ਤਸਵੀਰਾਂ ਦੇਖ ਸਕਦੇ ਹੋ ਇਸ ਪਾਸੇ ਦੀਆਂ ਵੀ ਵਿੱਚ ਦੇਖੋ ਕਈ ਵਾਹਨ ਇਦਾਂ ਦੇ ਆ ਰਹੇ ਨੇ ਜਿਨ੍ਹਾਂ ਦੀਆਂ ਲਾਈਟਾਂ ਵੀ ਨਹੀਂ ਜਗੀਆਂ। ਪਰ ਸਾਡੀ ਵੀ ਲੋਕਾਂ ਨੂੰ ਅ, ਅਪੀਲ ਹੈ, ਡਰਾਈਵਰਾਂ ਨੂੰ ਅਪੀਲ ਹੈ, ਵਾਹਨ ਚਾਲਕਾਂ ਨੂੰ ਅਪੀਲ ਹੈ ਤੇ ਲੋਕਾਂ ਨੇ ਵੀ ਅਪੀਲ ਕੀਤੀ ਹੈ ਕਿ ਜਿਹੜੇ ਆਪਣੇ ਵਾਹਨ ਹੈਗੇ ਆ ਉਹਨਾਂ ਦੀਆਂ ਲਾਈਟਾਂ ਜ਼ਰੂਰ ਜਲਾ ਕੇ ਚੱਲਣ, ਕਿਉਂਕਿ ਧੁੰਦ ਦਾ ਮੌਸਮ ਹੈ, ਇਹਦੇ ਵਿੱਚ ਜਿਹੜੇ ਐਕਸੀਡੈਂਟ ਆ ਕਾਫੀ ਹੁੰਦੇ ਨੇ। ਪਰ ਫਿਰ ਵੀ ਕਈ ਲੋਕ ਇਦਾਂ ਦੇ ਹੈਗੇ ਨੇ ਜਿਹੜੇ ਇਸ ਵੱਲ ਧਿਆਨ ਨਹੀਂ ਦੇ ਰਹੇ। ਤੇ ਲੋਕਾਂ ਦਾ ਇਹ ਵੀ ਮੈਸੇਜ ਹੈਗਾ ਕਿ ਧੁੰਦ ਦੇ ਵਿੱਚ ਜਿਹੜੇ ਬੱਚੇ ਨੇ ਛੋਟੇ ਛੋਟੇ ਸਕੂਲਾਂ 'ਚ ਜਾ ਰਹੇ ਆ, ਅਫਸਰਾਂ ਨੂੰ, ਸਰਕਾਰ ਨੂੰ ਵੀ ਉਹਨਾਂ ਨੇ ਜਿਹੜੇ ਆ ਅਪੀਲ ਕੀਤੀ ਕਿ ਇਹਨਾਂ ਬੱਚਿਆਂ ਨੂੰ ਜਿਹੜੀ ਆ ਅ, ਛੁੱਟੀਆਂ ਕਰਨੀਆਂ ਚਾਹੀਦੀਆਂ ਤੇ ਡਰਾਈਵਰਾਂ ਨੂੰ ਇਹੋ ਕਿ ਹਾਦਸਿਆਂ ਤੋਂ ਬਚਣ ਦੇ ਵਾਸਤੇ ਜਿਹੜੇ ਡਿੱਪਰ ਜ਼ਰੂਰ ਜਗਾਉਣ, ਲਾਈਟਾਂ ਜ਼ਰੂਰ ਜਗਾਉਣ। ਤੇ ਜਿਹੜੇ ਬਜ਼ੁਰਗ ਨੇ, ਲੋਕਾਂ ਨੇ ਮੰਗ ਕੀਤੀ ਬਜ਼ੁਰਗ ਆਪਣੇ ਘਰਾਂ ਤੋਂ ਬਾਹਰ ਨਾ ਨਿਕਲਣ, ਰਜਾਈਆਂ ਦੇ ਵਿੱਚ ਹੀ ਬੈਠੇ ਰਹਿਣ, ਬਿਸਤਰੇ 'ਚ, ਕਿਉਂਕਿ ਗ- ਗਰਮੀ ਚਾਹੀਦੀ ਹੈ, ਨਾ ਕਿ ਸਰਦੀ ਦੇ ਵਿੱਚ ਘੁੰਮਣਾ ਚਾਹੀਦਾ। ਜੇ ਸਰਦੀ 'ਚ ਬਹਿਣਾ ਵੀ ਤਾਂ ਕਿਤੇ ਨਾ ਕਿਤੇ ਅੱਗ ਜ਼ਰੂਰ ਬਾਲਣੀ ਚਾਹੀਦੀ ਹੈ ਤਾਂ ਜੋ ਜਿਹੜਾ ਅ, ਕੋਈ ਨੁਕਸਾਨ ਨਾ ਹੋ ਸਕੇ। ਦੋਸਤੋ, ਬਣੇ ਰਹੋ ਸਾਡੇ ਨਾਲ ਤੇ ਦੇਖਦੇ ਰਹੋ Pathankot Media। ਹਾਂਜੀ ਸਰ, ਕੀ ਨਾਂ ਜੀ ਆਪਣਾ?
ਮੇਰਾ ਨਾਮ ਹਰੀਸ਼ ਕੁਮਾਰ ਗੋਰਖਾ ਜੀ।
ਇਹ ਤਾਂ ਦੇਖਿਆ ਸ਼ਹਿਰ ਦੇ ਵਿੱਚ, ਪਠਾਨਕੋਟ ਦੇ ਵਿੱਚ ਕਾਫੀ ਅਹਲੇ ਧੁੰਦ ਪੈ ਰਹੀ ਹੈ, ਬੜੀ ਸਰਦੀ ਪੈ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਸੇਜ ਇਹ ਦੇਣਾ ਚਾਹੁੰਦਾ ਕਿ ਸਾਰਿਆਂ ਨੂੰ ਪਤਾ ਪਠਾਨਕੋਟ ਜ਼ਿਲ੍ਹੇ 'ਚ ਬਹੁਤ ਜ਼ਿਆਦਾ ਕੋਈ ਚਾਰ ਪੰਜ ਦਿਨ ਤੋਂ ਬਹੁਤ ਜ਼ਿਆਦਾ ਧੁੰਦ ਪੈ ਰਹੀ ਹੈ, ਕਈ ਐਕਸੀਡੈਂਟ ਵੀ ਹੋ ਰਹੇ ਆ, ਕਈ ਨੁਕਸਾਨ ਹੋ ਜਾ ਰਿਹਾ। ਉਹਦੇ ਨਾਲ ਮੈਂ ਆਮ ਲੋਕਾਂ ਨੂੰ ਇਹ ਅਪੀਲ ਕਰਨਾ ਚਾਹੁੰਦਾ ਹਾਂ ਕਿ ਆਪਣੇ ਬੱਚਿਆਂ ਦਾ ਔਰ ਆਪਣੇ ਬਜ਼ੁਰਗਾਂ ਦਾ ਖਿਆਲ ਰੱਖਿਆ ਜਾਏ ਕਿ ਉਹਨਾਂ ਨੂੰ ਗਰਮ ਕੱਪੜੇ ਤੇ ਰਜਾਈ ਦੇ ਵਿੱਚੋਂ ਹੀ, ਮੈਂ ਕਹਿੰਦਾ ਕਿ ਉਹਨਾਂ ਨੂੰ ਬਾਹਰ ਨਾ ਆਉਣ ਦਿੱਤਾ ਜਾਏ, ਤੇ ਤਾਂ ਕਿ ਜਿਹੜੇ ਕੋਈ ਸਰਦੀ ਦੇ ਮੌਸਮ 'ਚ ਕੋਈ ਨੁਕਸਾਨ ਨਾ ਹੋਏ। ਤੇ ਉਹਦੇ ਨਾਲ ਨਾਲ ਮੈਂ ਲੋਕਾਂ ਨੂੰ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਰੋਡ ਦੇ ਉੱਪਰ ਚੱਲਦੇ ਆ ਉਹ ਆਪਣੇ ਲਾਈਟਾਂ ਦਾ ਚਲਾ ਕੇ ਰੱਖਣ ਤੇ ਹੌਲੀ ਚਲਾਉਣ।
ਸਕੂਲਾਂ ਦੇ ਬੱਚੇ ਦੇਖਿਆ, ਛੋਟੇ ਛੋਟੇ ਬੱਚੇ ਨੇ ਵਿਚਾਰੇ ਠਰਦੇ ਹੋਏ ਜਾ ਰਹੇ ਨੇ, ਇਹਦੇ ਬਾਰੇ ਕੋਈ ਮੈਸੇਜ?
ਮੈਂ ਉਹ ਵੀ ਅਪੀਲ ਕਰਨਾ ਚਾਹੁੰਦਾ ਹਾਂ ਕਿ ਜਿਹੜੇ ਸਾਡੇ ਲੋਕਲ ਡੀਓ ਵਗੈਰਾ ਜਾਂ ਜਿਨ੍ਹਾਂ ਨੂੰ ਉਹਨਾਂ ਨੂੰ ਦੇਖਣਾ ਚਾਹੀਦਾ ਕਿ ਠੰਡ ਬਹੁਤ ਜ਼ਿਆਦਾ ਹੈ ਇਸ ਵੇਲੇ, ਛੋਟੇ ਬੱਚੇ ਜਿਹੜੇ ਨਹੀਂ ਜਾ ਸਕਦੇ ਜਾਂ ਜਿਨ੍ਹਾਂ ਨੂੰ ਸਰਦੀ ਦਾ ਬੜਾ ਜ਼ਿਆਦਾ, ਛੋਟੀਆਂ ਕਲਾਸਾਂ, ਉਹਨਾਂ ਨੂੰ ਛੁੱਟੀਆਂ ਵਧਾਉਣੀਆਂ ਚਾਹੀਦੀਆਂ ਜਿੱਦਾਂ ਮੌਸਮ ਦੇ ਹਿਸਾਬ ਨਾਲ। ਤੇ ਉਹਦੇ ਨਾਲ ਨਾਲ ਜਿਹੜੇ ਵੀ ਲੋਕੀ ਆ ਆਪਣੇ ਮਾਪਿਓ, ਭੈਣ ਭਰਾ ਜਿਹੜੇ ਬੱਚੇ ਛੋਟੇ ਆ, ਉਹਨਾਂ ਨੂੰ ਠੰਡ ਤੇ ਖਿਆਲ ਰੱਖਣ, ਗਰਮ ਕੱਪੜੇ ਪਵਾਉਣ ਤੇ ਠੰਡ ਦੇ ਵਿੱਚੋਂ ਬਾਹਰ ਨਾ ਜਾਣ ਦੇਣ ਘਰੋਂ।
ਹਾਂਜੀ ਭਾਈ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਅਰੁਣ ਕੁਮਾਰ ਹੈ ਜੀ।
ਕੀ ਕਹਿਣਾ ਚਾਹੁੰਦੇ ਹੋ ਅਰੁਣ ਜੀ, ਜਿੱਦਾਂ ਦੇਖਿਆ ਕਿ ਠੰਡ ਬਹੁਤ ਜ਼ਿਆਦਾ ਹੈ ਪੈ ਰਹੀ ਹੈ, ਕਈ ਇਹਦੇ ਨਾਲ ਬਿਮਾਰੀਆਂ ਵੀ ਫੈਲਦੇ, ਕਈ ਹਾਦਸੇ ਵੀ ਹੋਣ ਦੇ ਕਾਰਨ ਰਹਿੰਦੇ, ਕੀ ਮੈਸੇਜ ਦੇਣਾ ਚਾਹੁੰਦੇ ਹੋ?
ਮੈਂ ਇਹੀ ਮੈਸੇਜ ਦੇਣਾ ਚਾਹੁੰਦਾ ਖਾਸ ਕਰਕੇ ਜਿਹੜੇ ਡਰਾਈਵਰ ਵੀਰ ਹੈ ਉਹਨਾਂ ਨੂੰ ਕਿ ਗੱਡੀਆਂ ਦੇ ਜਿਹੜੇ ਆਪਣੇ ਇੰਡੀਕੇਟਰ ਆ ਉਹ ਜ਼ਰੂਰੀ ਲਾਓ। ਧੁੰਦ ਦਾ ਬਹੁਤ ਜ਼ਿਆਦਾ ਸੀਜ਼ਨ ਚੱਲ ਰਿਹਾ, ਕਿਸੇ ਦਾ ਕੋਈ ਨੁਕਸਾਨ ਨਾ ਹੋਏ। ਅਤੇ ਸਕੂਲੀ ਬੱਚੇ ਜਿਹੜੇ ਛੋਟੇ ਬੱਚੇ ਆ, ਉਹਨਾਂ ਨੂੰ ਮੈਂ ਇਹੀ ਅਪੀਲ ਕਰਨਾ ਡੀ ਓ ਸਾਹਿਬ ਨੂੰ ਜਾਂ ਉਹਦੇ ਅਫਸਰ ਆ ਜਿਹੜੇ ਵੱਡੇ, ਉਹਨਾਂ ਨੂੰ ਇਹੀ ਅਪੀਲ ਕੀਤੀ ਜਾਂਦੀ ਹੈ ਕਿ ਉਹਨਾਂ ਨੂੰ ਥੋੜ੍ਹੀਆਂ ਜਿਹੀਆਂ ਛੁੱਟੀਆਂ ਵਧਾ ਦਿੱਤੀਆਂ ਜਾਣ।
ਜਿੱਦਾਂ ਦੇਖਿਆ ਕਿ ਸਾਹਮਣੇ ਤੁਸੀਂ ਦੇਖ ਰਹੇ ਹੋ ਵਾਹਨ ਜਿਹੜੇ ਆ ਕਾਫੀ ਵਿੱਚ ਇਦਾਂ ਦੇ ਹੈਗੇ ਜਿਹੜੇ ਲਾਈਟਾਂ ਵੀ ਨਹੀਂ ਜਗੀਆਂ ਤੇ ਕਾਫੀ ਤੇਜ਼ ਜਾ ਰਹੇ, ਲੱਗਦਾ ਨਹੀਂ ਇਹਦੇ ਨਾਲ ਹਾਦਸੇ ਹੋਣ ਦੇ ਖਤਰਾ?
ਜੀ ਬਿਲਕੁਲ ਜੀ, ਧੁੰਦ ਦਾ ਸੀਜ਼ਨ ਹੈ, ਇਹਦੇ ਵਿੱਚ ਹਾਦਸਾ ਹੋਣ ਦਾ ਬਹੁਤ ਜ਼ਿਆਦਾ ਚਾਂਸ ਰਹਿੰਦਾ। ਇੰਡੀਕੇਟਰ ਲਾ ਕੇ ਜਾਣ। ਡਰਾਈਵਰ ਵੀਰਾਂ ਵਾਸਤੇ ਇਹੀ ਹੈ ਕਿ ਇੰਡੀਕੇਟਰ ਲਾ ਕੇ ਜਾਣ। ਪ੍ਰਾਈਵੇਟ ਗੱਡੀ ਵਾਲਿਆਂ ਨੂੰ ਵੀ ਇਹੀ ਕਹਿਣਾ ਮੈਂ ਕਿ ਆਪਣੀਆਂ ਲਾਈਟਾਂ ਪ੍ਰੋਪਰ ਜਗਾ ਕੇ ਰੱਖਣ ਔਰ ਕਿਸੇ ਦਾ ਜਾਨ ਮਾਲ ਦਾ ਨੁਕਸਾਨ ਨਾ ਹੋਏ, ਐਕਸੀਡੈਂਟ ਤੋਂ ਬਚਿਆ ਰਹੇ।
ਹਾਂਜੀ ਸਰ, ਕੀ ਨਾਂ ਜੀ ਆਪਣਾ?
ਨਮਸਕਾਰ ਜੀ, ਮੇਰਾ ਨਾਮ ਵਿਸ਼ਾਲ ਹੈ ਜੀ।
ਇਸ ਵੇਲੇ ਕਿੱਥੇ ਖੜੇ ਹੋ ਤੁਸੀਂ?
ਸਰ, ਮੈਂ ਇਸ ਟਾਈਮ ਸਰਨਾ ਫਲਾਈਓਵਰ ਦੇ ਕੋਲ ਖੜ੍ਹਾ।
ਤੁਸੀਂ ਦੇਖ ਰਹੇ ਹੋ ਕਿ ਜਿਹੜੇ ਵਾਹਨ ਚੱਲ ਰਹੇ ਨੇ, ਧੁੰਦ ਬਹੁਤ ਜ਼ਿਆਦਾ, ਕਈ ਵਾਹਨ ਤੇ ਲਾਈਟਾਂ ਵੀ ਨਹੀਂ ਜਗੀਆਂ ਤੇ ਕਈ ਜਿਹੜੇ ਇੰਨੀ ਕੁ ਸਪੀਡ ਨਾਲ ਜਾ ਰਹੇ ਨੇ ਕਿ ਪੁੱਛੋ ਕੁਛ ਨਾ। ਕੋਈ ਮੈਸੇਜ?
ਨਹੀਂ ਸਰ, ਮੈਂ ਵੀ ਇਹੀ ਦੇਖ ਰਿਹਾ ਕਿ ਦੇਖੋ ਜਿੱਦਾਂ ਹੁਣ ਇਹ ਬੱਸਾਂ, ਸਰਕਾਰੀ ਬੱਸਾਂ ਜਾਂ ਕੁਛ ਟਰੱਕ ਵਗੈਰਾ ਲੰਘ ਰਹੇ ਆ, ਇਹਨਾਂ ਦੀ ਕੋਈ ਲਾਈਟ, ਕੋਈ ਇੰਡੀਕੇਟਰ ਵਗੈਰਾ ਕੁਛ ਨਹੀਂ ਜਗ੍ਹਾ ਆ ਔਰ ਇਹਨਾਂ ਦੀ ਸਪੀਡ ਵੀ ਕਾਫੀ ਜ਼ਿਆਦਾ, ਜਦ ਕਿ ਸਾਨੂੰ ਚਾਹੀਦਾ ਕਿ ਧੁੰਦ ਦੇ ਵਿੱਚ ਸਾਡੀ ਸਪੀਡ ਵੀ ਸਲੋਅ ਹੋਣੀ ਚਾਹੀਦੀ ਆ ਔਰ ਸਾਡੀ ਪ੍ਰੋਪਰ ਲਾਈਟਿੰਗ ਹੋਣੀ ਚਾਹੀਦੀ ਆ, ਤਾਂ ਜੋ ਅਗਲੇ ਪਿਛਲੇ ਜਿਹੜਾ ਡਰਾਈਵਰ ਜੋ ਵੀ ਲੰਘ ਰਿਹਾ ਪਿੱਛੋਂ, ਉਹਨਾਂ ਨੂੰ ਸਾਡੀ ਗੱਡੀ ਦਾ ਥੋੜ੍ਹਾ ਜਿਹਾ ਇੰਡੀਕੇਟਰ ਦਿਖ ਜੇ ਅਤੇ ਉਹ ਸਲੋਅ ਹੋ ਜੇ, ਬਿਨਾਂ ਲਾਈਟਾਂ ਤੋਂ ਕੁਛ ਵੀ ਨਹੀਂ ਦਿਖਦਾ।
ਹਾਂਜੀ ਸ਼ਕਤੀ ਜੀ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇਸ ਵੇਲੇ ਰੋਡ ਤੇ ਖੜੇ ਹੋ ਜਿਹੜਾ ਅੰਮ੍ਰਿਤਸਰ ਪਠਾਨਕੋਟ ਨੈਸ਼ਨਲ ਹਾਈਵੇ ਤੇ, ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ, ਕੀ ਮੈਸੇਜ ਦੇਣਾ ਚਾਹੁੰਦੇ ਹੋ ਤੁਸੀਂ?
ਹਾਂਜੀ, ਦੇਖੋ ਜੀ, ਸਰਦੀਆਂ ਦਾ ਮੌਸਮ ਜਨਵਰੀ ਮਹੀਨਾ ਚੱਲ ਰਿਹਾ ਜੀ ਔਰ ਧੁੰਦ ਬਹੁਤ ਜ਼ਿਆਦਾ ਪੈ ਰਹੀ ਹੈ। ਜਿਸ ਤਰ੍ਹਾਂ ਆਪਾਂ ਦੇਖ ਰਹੇ ਹਾਂ ਕਿ ਇੰਨੀ ਧੁੰਦ ਦੇ ਕਾਰਨ ਵਾਹਨ ਵੀ ਚੱਲ ਰਹੇ ਆ ਔਰ ਵਾਹਨ ਇੰਨੀ ਤੇਜ਼ੀ ਨਾਲ ਚੱਲ ਰਿਹਾ ਕਿ ਨਾ ਤਾਂ ਇਹਦਾ ਕੋਈ ਇੰਡੀਕੇਟਰ ਚੱਲ ਰਿਹਾ, ਨਾ ਤਾਂ ਕੁਛ ਹੈ। ਇਸ ਤਰ੍ਹਾਂ ਦੁਰਘਟਨਾ ਹੋਣ ਦੀ ਬਹੁਤ ਹੀ ਸੰਭਾਵਨਾ ਹੈ। ਸਾਨੂੰ ਚਾਹੀਦਾ ਕਿ ਮਤਲਬ ਕਿ ਵਾਹਨ ਆਸਤਾ ਚਲਾਉਣਾ ਚਾਹੀਦਾ ਔਰ ਇੰਡੀਕੇਟਰ ਵਗੈਰਾ ਦੇ ਕੇ ਚੱਲਣਾ ਚਾਹੀਦਾ। ਮੇਰੀ ਇੱਕ ਹੋਰ ਅਪੀਲ ਹੈ ਕਿ ਛੋਟੇ ਬੱਚਿਆਂ ਨੂੰ ਜਿਹੜੇ ਸਕੂਲ ਜਾਂਦੇ ਆ, ਉਹਨਾਂ ਦੇ ਅਭਿਭਾਵਿਕਾਂ ਨੂੰ ਵੀ ਅਪੀਲ ਹੈ ਕਿ ਉਹਨਾਂ ਨੂੰ ਮਤਲਬ ਘਰੋਂ ਬਾਹਰ ਨਾ ਨਿਕਲਿਆ ਦਿੱਤਾ ਜਾਵੇ ਔਰ ਸਕੂਲੀ ਅਫਸਰਾਂ ਨੂੰ ਵੀ ਮਤਲਬ ਇਹੀ ਅਪੀਲ ਹੈ ਕਿ ਸਕੂਲ ਦੀਆਂ ਜਿਹੜੀ ਛੁੱਟੀਆਂ ਵਧਾਈਆਂ ਜਾਣ।